ਇਰਾਨ ਤੇ ਇਜ਼ਰਾਈਲ ਜੰਗ 'ਚ ਉਹ ਗੱਲ ਹੋਈ, ਆਖੇ ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ, ਤੇ ਅਮਰੀਕਾ ਨਾਲ ਉਹ ਗੱਲ ਹੋਈ ਕਿ ਜ਼ਰੂਰੀ ਨਹੀਂ ਕਿ ਅੱਗ ਲਾ ਕੇ ਹਰ ਵਾਰੀ ਕੁੱਤਾ ਕੰਧ ਤੇ ਜਾ ਕੇ ਤਮਾਸ਼ਾ ਵੇਖ ਸਕੇ, ਕਦੇ ਕਦੇ ਅੱਗ ਕੁੱਤੇ ਦੀ ਪੂਛ ਨੂੰ ਵੀ ਲੱਗ ਸਕਦੀ ਹੈ ਤੇ ਉਹ ਆਪ ਵੀ ਉਹਦੇ 'ਚ ਸੜ ਸਕਦਾ ਹੈ ਤੇ ਫਿਰ ਉਹ ਚੌਂ ਚੌਂ ਕਰਕੇ ਉੱਚੀ ਉੱਚੀ ਚੀਕਾਂ ਵੀ ਮਾਰ ਸਕਦਾ ਹੈ। ਹੁਣ ਇਜ਼ਰਾਈਲ ਤੇ ਇਰਾਨ ਦੀ ਜੰਗ ਦਾ ਮੁੱਦਾ ਕੀ ਹੈ, ਅਸਲ ਮਸਲਾ ਕੀ ਹੈ, ਇਹ ਛਿੜੀ ਕਿਵੇਂ, ਉਂਗਲ ਕਿਹਨੇ ਲਾਈ ਹੈ ਤੇ ਹੁਣ ਚੀਕਾਂ ਕੌਣ ਮਾਰ ਰਿਹਾ ਹੈ ਤੇ ਭਾਰਤ ਦਾ ਇਹਦੇ ਤੇ ਅਸਰ ਕੀ ਪਵੇਗਾ ਤੇ ਭਾਰਤ ਇਹਦੇ ਉੱਪਰ ਚੁੱਪ ਕਿਉਂ ਹੈ, ਇਹ ਸਾਰੇ ਮੁੱਦਿਆਂ ਤੇ ਆਪਾਂ ਗੱਲ ਕਰਦੇ ਹਾਂ। ਗੌਰ ਨਾਲ ਅਖੀਰ ਤੱਕ ਪੂਰਾ ਸੁਣ ਲਿਓ ਤੇ ਤੁਸੀਂ ਵੀ ਆਪਣਾ ਕੀਮਤੀ ਵਿਚਾਰ ਤੇ ਕਮੈਂਟ ਇਹਦੇ ਬਾਰੇ ਜ਼ਰੂਰ ਲਿਖਿਓ। ਪਹਿਲਾਂ ਤਾਂ ਮਿੱਤਰੋ, ਇਰਾਨ ਤੇ ਇਜ਼ਰਾਈਲ ਦਾ ਮੁੱਦਾ ਬਹੁਤ ਪੁਰਾਣਾ ਹੈ, ਪਰ ਹੁਣ ਜਦੋਂ ਇਜ਼ਰਾਈਲ ਨੇ ਇਰਾਨ ਦੇ ਉੱਪਰ ਹਮਲਾ ਕੀਤਾ ਹੈ ਤਾਂ ਇਹ ਆਪਣੇ ਆਪ ਨਹੀਂ ਹੋਇਆ। ਇਹ ਉਂਗਲ ਸਾਰੀ ਦੀ ਸਾਰੀ ਉਸ ਥਾਣੇਦਾਰ ਨੇ ਲਾਈ ਹੈ, ਉਸ ਦੁਨੀਆ ਦੇ ਸਰਪੰਚ ਨੇ ਲਾਈ ਹੈ, ਜਿਹੜਾ ਦੂਜਿਆਂ ਨੂੰ ਉਂਗਲ ਲਾ ਕੇ ਤੇ ਆਪ ਵਿੱਚ ਸਰਪੰਚੀ ਕਰਦਾ ਹੁੰਦਾ ਹੈ, ਚੌਧਰ ਕਰਦਾ ਹੁੰਦਾ ਹੈ ਤੇ ਫਿਰ ਕਹਿ ਦਿੰਦਾ ਹੁੰਦਾ ਹੈ ਕਿ ਜੰਗ ਮੈਂ ਬੰਦ ਕਰਾਈ ਹੈ। ਇਹੋ ਜਿਹੇ ਕਈ ਪਿੰਡਾਂ 'ਚ ਸਰਪੰਚ ਵੀ ਹੁੰਦੇ ਨੇ, ਦੋ ਧਿਰਾਂ ਨੂੰ ਲੂਤੀਆਂ ਲਾ ਕੇ ਪਹਿਲਾਂ ਲੜਾਉਂਦੇ ਨੇ ਤੇ ਫਿਰ ਆਪੇ ਹੀ ਵਿੱਚ ਪੈ ਕੇ ਰਾਜੀਨਾਮਾ ਕਰਾਉਂਦੇ ਨੇ। ਪਹਿਲਾਂ ਇੱਕ ਧਿਰ ਨੂੰ ਉਂਗਲ ਲਾ ਕੇ ਥਾਣੇ ਦਰਖਾਸਤ ਦਵਾਉਂਦੇ ਨੇ ਤੇ ਫਿਰ ਉੱਥੇ ਥਾਣੇਦਾਰ ਨਾਲ ਗੰਢ ਤੁੱਪ ਕਰ ਕਰਦੇ ਨੇ। ਵੀਹ ਹਜ਼ਾਰ ਰੁਪਈਆ ਉਧਰੋਂ ਤੇ ਵੀਹ ਹਜ਼ਾਰ ਉਧਰੋਂ ਲੈਂਦੇ ਨੇ ਰਾਜੀਨਾਮਾ ਕਰਾਉਣ ਦਾ, ਤੇ ਨਾਵਾ ਆਪ ਲੈਂਦੇ ਨੇ, ਅੱਧਾ ਕੁ ਅੱਗੇ ਥਾਣੇਦਾਰ ਨੂੰ ਦਿੰਦੇ ਨੇ ਤੇ ਉਹਨਾਂ ਨੂੰ ਰਾਜੀ ਕਰਕੇ ਘਰ ਭੇਜ ਦਿੰਦੇ ਨੇ। ਤੇ ਨਾਵਾ ਲੈ ਕੇ ਜਿਹੜਾ ਰਾਜੀ ਕੀਤਾ ਦੋ ਘਰਾਂ ਨੂੰ, ਉਹਨੂੰ ਉਹ ਕਹਿ ਦਿੰਦੇ ਨੇ ਰਾਜੀਨਾਮਾ। ਹੁਣ ਇਸੇ ਤਰ੍ਹਾਂ ਹੀ ਇਰਾਨ ਤੇ ਇਜ਼ਰਾਈਲ ਦੀ ਜੰਗ 'ਚ ਹੋਇਆ ਭਰਾਓ। ਵੇਖੋ, ਇਜ਼ਰਾਈਲ ਨੂੰ ਸਾਰੀ ਉਂਗਲ ਅਮਰੀਕਾ ਨੇ ਲਾਈ, ਟਰੰਪ ਨੇ ਲਾਈ ਤੇ ਇਹ ਖੇਡ ਇਹਨਾਂ ਨੇ ਬਹੁਤ ਟਾਈਮ ਤੋਂ ਖੇਡੀ ਆ। ਹੁਣ ਅਮਰੀਕਾ ਦੁਨੀਆ ਦਾ ਥਾਣੇਦਾਰ ਬਣਿਆ ਕਿਵੇਂ ਫਿਰਦਾ? ਹੈਰਾਨਗੀ ਦੀ ਗੱਲ ਆ, ਜਦੋਂ ਇਹ ਮੰਨਿਆ ਜਾਂਦਾ ਕਿ ਸਾਰੇ ਦੇਸ਼ ਪ੍ਰਭੂ ਸੱਤਾ ਸੰਪੰਨ ਨੇ, ਸੋਵਰੇਨਟੀ ਵਾਲੇ ਦੇਸ਼ ਨੇ, ਹਰ ਦੇਸ਼ ਬਰਾਬਰ ਦੀ ਇੱਜ਼ਤ, ਵਕਾਰ ਤੇ ਸਨਮਾਨ ਰੱਖਦਾ ਹੈ, ਤਾਂ ਫਿਰ ਅਮਰੀਕਾ ਕੌਣ ਹੁੰਦਾ ਹੈ ਕਿਸੇ ਵੀ ਦੇਸ਼ ਦੇ ਅੰਦਰੂਨੀ ਤੇ ਬਾਹਰੀ ਮਾਮਲਿਆਂ 'ਚ ਦਖਲ ਦੇਣ ਵਾਲਾ? ਪਰ ਅਮਰੀਕਾ ਦਿੰਦਾ ਹੈ। ਤੇ ਆ ਜਿਹੜਾ ਉਹਨਾਂ ਨੇ ਹੁਣ ਸਿਰ ਫਿਰਿਆ ਰਾਸ਼ਟਰਪਤੀ ਬਣਾਇਆ ਟਰੰਪ, ਆਖੇ ਨਾ ਮੂੰਹ ਨਾ ਮੱਥਾ ਤੇ ਜਿੰਨ ਪਹਾੜੋਂ ਲੱਥਾ, ਜਵਾਕ ਡਰ ਜਾਂਦੇ ਉਹਦੀ ਫੋਟੋ ਵੇਖ ਕੇ। ਉਹ ਹੁਣ ਅਨਪੜ੍ਹ ਬੀਬੀਆਂ ਉਹਨੂੰ ਕਈ ਟਰੰਪ ਨੂੰ ਟਰੰਕ ਵੀ ਕਹਿ ਦਿੰਦੀਆਂ ਨੇ, ਤੇ ਉਹ ਹੁਣ ਆਹੀ ਕੁਛ ਕਰ ਰਿਹਾ। ਭਾਰਤ ਪਾਕਿਸਤਾਨ ਦੇ ਜਦੋਂ ਤਣਾ ਤਣੀ ਬਣੀ ਉਦੋਂ ਵੀ ਉਹਨੇ ਇਹੋ ਰੋਲ ਅਦਾ ਕੀਤਾ ਤੇ ਹੁਣ ਵੀ, ਪਰ ਹੁਣ ਬੜਾ ਕਸੂਤਾ ਫਸ ਗਿਆ। ਪਹਿਲਾਂ ਤਾਂ ਇਜ਼ਰਾਈਲ ਨੂੰ ਉਹਨੇ ਐਸੀ ਉੱਥਲ ਲਾਈ, ਇਜਰਾਈਲ ਨੂੰ ਐ ਲੱਗਾ ਵੀ ਇਰਾਨ ਤਾਂ ਮੇਰੇ ਪਰ ਅੱਗੇ ਕੱਖ ਨਹੀਂਗਾ, ਮੈਂ ਤਾਂ ਰੱਖ ਦੂੰ ਤੁੰਨ ਕੇ, ਮੈਂ ਤਾਂ ਕਰ ਦੂੰ ਬੁਰਾ ਹਾਲ। ਇਜਰਾਈਲ ਨੇ ਵੱਡੇ ਵੱਡੇ ਬਿਆਨ ਛੱਡੇ ਕਿ ਇਰਾਨ ਦਾ ਅਸੀਂ ਨਕਸ਼ੇ ਤੋਂ ਦੁਨੀਆ ਦੇ ਨਿਸ਼ਾਨ ਖਤਮ ਕਰ ਦਿਆਂਗੇ, ਆਹ ਕਰ ਦਿਆਂਗੇ, ਵਾਹ ਕਰ ਦਿਆਂਗੇ। ਤੇ ਫਿਰ ਜਦੋਂ ਅੱਗੋਂ ਇਰਾਨ ਉੱਠਿਆ, ਫਿਰ ਪਹਿਲਾਂ ਤਾਂ ਇਜ਼ਰਾਈਲ ਨੇ ਚੱਡਿਆਂ 'ਚ ਪੂਛ ਲਈ ਤੇ ਬਾਅਦ ਦੇ ਵਿੱਚ ਜਦੋਂ ਇਰਾਨ ਨੇ ਸਿੱਧਾ ਅਮਰੀਕਾ ਨੂੰ ਹੀ ਪੈ ਨਿਕਲਿਆ ਇਰਾਨ, ਉਦੋਂ ਫਿਰ ਕੀ ਹੋਇਆ? ਉਦੋਂ ਫਿਰ ਅਮਰੀਕਾ ਕੀ ਕਰ ਰਿਹਾ? ਸ਼ਾਂਤੀ, ਸ਼ਾਂਤੀ, ਨਾ ਲੜਿਓ, ਹੋਰ ਨਾ ਲੜਿਓ, ਬਸ ਕਰੋ, ਅੱਗੇ ਨਾ ਵਧਿਓ, ਬਸ ਕਰੋ, ਸ਼ਾਂਤੀ ਚਾਹੀਦੀ ਆ, ਲੜਿਓ ਨਾ, ਐ ਕਰ ਰਿਹਾ। ਹੂੰ ਮੈਨੂੰ ਇੱਥੇ ਇੱਕ ਯਾਦ ਆ ਰਹੀ ਹੈ ਇੱਕ ਪਿੰਡ ਦੀ ਔਰਤਾਂ ਦੀ ਲੜਾਈ, ਜਿਹਦੇ 'ਚ ਉਹ ਇੱਕ ਦੂਜੀ ਨੂੰ ਗਾਲਾਂ ਕੱਢ ਰਹੀਆਂ ਸੀ ਤੇ ਇੱਕ ਉੱਥੇ ਚਸਕੇਦਾਰ ਜਿਹਾ ਅੱਧ ਖੜ ਜਿਹਾ ਬੰਦਾ ਤਮਾਸ਼ਾ ਵੇਖਣ ਲਈ ਖੜ ਗਿਆ। ਪਹਿਲਾਂ ਤਾਂ ਉਹ ਕਰੀ ਜਾਣ, ਇੱਕ ਜਣੀ ਆਖੇ ਨਹੀਂ ਤੂੰ ਇਹਦੇ ਨਾਲ, ਉਹ ਆਖੇ ਤੂੰ ਇਹਦੇ ਨਾਲ, ਤੇ ਬੜਾ ਖੁਸ਼ ਜਿਹਾ ਹੋਈ ਜਾਵੇ। ਓਨੇ ਟਾਈਮ ਨੂੰ ਇੱਕ ਬੀਬੀ ਆਂਦੀ ਇਹ ਆਪਦੀ ਭੈਣ ਨਾਲ, ਇਹ ਆਪਦੀ ਮਾਂ ਨਾਲ, ਤੇ ਫੇਰ ਉਹਨੂੰ ਲੁਕਣ ਨੂੰ ਥਾਂ ਨਾ ਲੱਭੇ ਤੇ ਫਿਰ ਦਾੜ੍ਹੀ ਜਿਹੀ ਖੁਰਕਦਾ ਨਾਲੇ ਪਰਾਂ ਨੂੰ ਹੋ ਗਿਆ, ਨਾਲੇ ਕਹਿੰਦਾ ਛਡਾਓ ਯਾਰ ਇਹਨਾਂ ਨੂੰ, ਐਵੇਂ ਹੀ ਗੰਦ ਪਾਈ ਬੈਠੀਆਂ। ਇਹੋ ਹਾਲ ਅਮਰੀਕਾ ਦਾ ਹੋਇਆ। ਉਥਲ ਲਾਈ ਪਹਿਲਾਂ ਇਜ਼ਰਾਈਲ ਨੂੰ, ਫਿਰ ਇਰਾਨ ਨੇ ਜਿਹੜਾ ਅਮਰੀਕਾ ਦਾ ਕਤਰ ਦੇ ਵਿੱਚ ਅਲ ਉਦੀਦ ਏਅਰ ਬੇਸ ਸੀ, ਜਿਹਦੇ ਤੇ ਅਮਰੀਕਾ ਦਾ ਬਹੁਤ ਮੋਟਾ ਪੈਸਾ ਲਾ ਕੇ ਉਹ ਬਣਾਇਆ ਹੋਇਆ ਸੀਗਾ, ਇੱਕ ਬਹੁਤ ਮਹਿੰਗਾ ਏਅਰ ਬੇਸ ਬਣਾਇਆ ਸੀ। ਇਰਾਨ ਨੇ ਕੀ ਕੀਤਾ? ਜਦੋਂ ਅਮਰੀਕਾ ਨੇ ਸਿੱਧੀ ਇਜ਼ਰਾਈਲ ਦੀ ਮਦਦ ਕਰਨੀ ਸ਼ੁਰੂ ਕਰਤੀ, ਇਰਾਨ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ, ਫਿਰ ਇਰਾਨ ਨੇ ਸਭ ਤੋਂ ਪਹਿਲਾਂ ਅਮਰੀਕਾ ਨੂੰ ਸਬਕ ਸਿਖਾਇਆ। ਉਸ ਏਅਰ ਬੇਸ ਤੇ ਉਹ ਮਿਜ਼ਾਈਲਾਂ ਸੁੱਟੀਆਂ ਜਿਨ੍ਹਾਂ ਨੇ ਪਲਾਂ ਦੇ ਵਿੱਚ ਅਮਰੀਕਾ ਦਾ ਉਹ ਏਅਰ ਬੇਸ ਸੁਆਹ ਕਰ ਦਿੱਤਾ। ਤੇ ਜਦੋਂ ਅਮਰੀਕਾ ਨੂੰ ਲੱਗਾ ਵੀ ਯਾਰ ਇਹ ਤਾਂ ਸਾਨੂੰ ਹੀ ਪੈ ਨਿਕਲਿਆ, ਆਹ ਕੀ ਹੋ ਗਿਆ, ਤਾਂ ਉਧਰੋਂ ਜਦੋਂ ਜਿਹੜਾ ਇਰਾਨ ਦਾ ਮੁਖੀ ਹੈ ਉਹਨੇ ਜਦ ਬਿਆਨ ਦਿੱਤਾ, ਉਹ ਕਹਿੰਦਾ ਇਰਾਨੀਆਂ ਦਾ ਇਤਿਹਾਸ ਪੜ੍ਹ ਕੇ ਦੇਖੋ, ਅਸੀਂ ਕਦੇ ਵੀ ਆਤਮ ਸਮਰਪਣ ਨਹੀਂ ਕਰਦੇ ਤੇ ਕਦੇ ਅਸੀਂ ਡਰਦੇ ਨਹੀਂ ਤੇ ਝੁਕਦੇ ਨਹੀਂ, ਅਸੀਂ ਫਨਾ ਹੋ ਜਾਵਾਂਗੇ ਪਰ ਤੁਹਾਨੂੰ ਸਬਕ ਸਿਖਾ ਦਾਂਗੇ। ਤਾਂ ਫਿਰ ਹੁਣ ਅਮਰੀਕਾ ਨੇ ਕਿਹਾ, ਕਹਿੰਦਾ ਜੀ ਦੋਵੇਂ ਦੇਸ਼ ਸ਼ਾਂਤੀ ਕਰਨ, ਮੈਂ ਸੰਧੀ ਕਰਾਤੀ ਹੈ, ਮੈਂ ਸਮਝੌਤਾ ਕਰਾ ਰਿਹਾ, ਜਿਵੇਂ ਭਾਰਤ ਤੇ ਪਾਕਿਸਤਾਨ ਵਿੱਚ ਉਹ ਕਰਦਾ ਰਿਹਾ। ਅਮਰੀਕਾ ਦੀ ਵੱਡੀ ਆਮਦਨ ਹਥਿਆਰ ਵੇਚ ਕੇ ਹੁੰਦੀ ਹੈ ਤੇ ਭਾਰਤ ਤੇ ਪਾਕਿਸਤਾਨ ਦੋਨਾਂ ਨੂੰ ਉਹ ਹਥਿਆਰ ਵੇਚਦਾ ਰਿਹਾ। ਜਿਨ੍ਹਾਂ ਜਿਨ੍ਹਾਂ ਮੁਲਕਾਂ ਨੂੰ ਅਮਰੀਕਾ ਹਥਿਆਰ ਵੇਚ ਕੇ ਪੈਸੇ ਕਮਾਉਂਦਾ, ਉਹਨਾਂ ਦੇਸ਼ਾਂ 'ਚ ਉਹ ਕਦੇ ਵੀ ਸ਼ਾਂਤੀ ਨਹੀਂ ਚਾਹੁੰਦਾ, ਕਿਉਂਕਿ ਜੇ ਉਹ ਲੜਨੋਂ ਹਟ ਕੇ ਜੇ ਸ਼ਾਂਤੀ ਹੋ ਗਈ ਤਾਂ ਉਹਦੇ ਹਥਿਆਰ ਕੌਣ ਖਰੀਦੇਗਾ? ਹੁਣ ਇੱਥੇ ਮੁੱਦਾ ਕੀ ਸੀ? ਇੱਥੇ ਮੁੱਦਾ ਸੀ ਜਿਹਨੂੰ ਕਹਿੰਦੇ ਨੇ ਚੜ੍ਹਤ ਦਾ, ਜਿਹਨੂੰ ਕਹਿੰਦੇ ਨੇ ਦੂਜਿਆਂ ਨੂੰ ਇਹ ਸਾਬਤ ਕਰਨਾ ਵੀ ਅਸੀਂ ਉੱਚੇ ਆ, ਤੁਸੀਂ ਨੀਵੇਂ ਹੋ ਤੇ ਅਸੀਂ ਤੁਹਾਨੂੰ ਪੈਰਾਂ ਥੱਲੇ ਰੱਖਾਂਗੇ। ਸਾਰੇ ਦੇਸ਼ਾਂ ਨੇ ਪਰਮਾਣੂ ਬੰਬ ਬਣਾਏ ਹੋਏ ਨੇ। ਪਹਿਲਾਂ ਅਮਰੀਕਾ ਨੇ ਬਣਾਏ, ਰੂਸ ਨੇ ਵੀ ਬਣਾਏ ਆ, ਚੀਨ ਨੇ ਵੀ ਬਣਾਏ ਆ, ਜਿੰਨੇ ਸਾਮਰਾਜੀ ਦੇਸ਼ ਨੇ ਸਭ ਨੇ ਬਣਾਏ। ਫਿਰ ਭਾਰਤ ਨੇ ਵੀ ਬਣਾਏ, ਪਾਕਿਸਤਾਨ ਨੇ ਵੀ ਬਣਾਏ, ਇਜ਼ਰਾਈਲ ਕੋਲ ਵੀ ਪਰਮਾਣੂ ਹੈਗੇ ਆ। ਹੁਣ ਜਦੋਂ ਇਰਾਨ ਬਣਾਉਣ ਲੱਗਾ ਤਾਂ ਇਹ ਵੱਡੇ ਚੌੜੇ ਹੋ ਕੇ ਕਹਿਣ ਲੱਗ ਪਏ ਵੀ ਇਰਾਨ ਨੂੰ ਪਰਮਾਣੂ ਬੰਬ ਨਹੀਂ ਬਣਾਉਣ ਦੇਣੇ। ਬੱਲੇ ਆ ਤੁਹਾਡੇ, ਤੁਸੀਂ ਮਾਰੋ ਤੇ ਪੋਲੇ ਤੇ ਜੇ ਅਗਲਾ ਮਾਰੇ ਤੇ ਠੋਲੇ। ਵਾਹ ਬਈ ਵਾਹ। ਜੇ ਉਹ ਇੱਕ ਵੱਖਰਾ ਦੇਸ਼ ਹੈ ਤੇ ਫਿਰ ਜੇ ਦੂਜੇ ਦੇਸ਼ ਪਰਮਾਣੂ ਰੱਖ ਸਕਦੇ ਨੇ ਤੇ ਉਹ ਕਿਉਂ ਨਹੀਂ ਰੱਖ ਸਕਦਾ? ਇਹ ਜਮਹੂਰੀ ਗੱਲ ਹੈ, ਇਹ ਵਿਹਾਰੀ ਗੱਲ ਹੈ, ਇਹ ਲੋਕਤੰਤਰੀ ਗੱਲ ਹੈ। ਇਰਾਨ ਕਹਿੰਦਾ ਵੀ ਅਸੀਂ ਵੀ ਬਣਾਵਾਂਗੇ। ਤੇ ਇਰਾਨ ਜਿਹੜੀ ਜਗ੍ਹਾ ਦੇ ਉੱਪਰ ਪਰਮਾਣੂ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਿੱਥੇ ਯੂਰੇਨੀਅਮ ਇਕੱਠਾ ਕੀਤਾ ਸੀ, ਪਹਿਲਾਂ ਅਮਰੀਕਾ ਨੇ ਇਜ਼ਰਾਈਲ ਨੂੰ ਉਂਗਲ ਲਾਈ, ਉਸ ਤੋਂ ਬਾਅਦ ਆਪ ਸਿੱਧਾ ਜਾ ਕੇ ਉਹਦੇ ਪਰਮਾਣੂ ਜਿੱਥੇ ਉਹਦਾ ਉਹਦਾ ਸੈਂਟਰ ਸੀ ਉਹਦੇ ਤੇ ਹਮਲਾ ਕੀਤਾ ਤੇ ਕਹਿੰਦੇ ਜੀ ਅਸੀਂ ਉਹਨਾਂ ਦਾ ਸਾਰਾ ਯੂਰੇਨੀਅਮ ਪਰਮਾਣੂ ਬਣਾਉਣ ਵਾਲਾ ਨਸ਼ਟ ਕਰ ਦਿੱਤਾ। ਪਰ ਇਰਾਨ ਕਹਿੰਦਾ ਕੱਖ ਨਹੀਂ ਕਰ ਸਕਿਆ, ਅਸੀਂ ਸਾਰਾ ਕੁਝ ਪਾਸੇ ਕਰ ਲਿਆ ਸੀ, ਕੱਖ ਵੀ ਨੁਕਸਾਨ ਨਹੀਂ ਸਾਡਾ ਅਮਰੀਕਾ ਤੋਂ ਹੋਇਆ ਤੇ ਇਜ਼ਰਾਈਲ ਤੋਂ ਹੋਇਆ। ਉਸ ਤੋਂ ਬਾਅਦ ਫਿਰ ਇਰਾਨ ਜਿਵੇਂ ਕਹਿੰਦੇ ਨੇ ਮਰਦੀ ਕੀ ਨਾ ਕਰਦੀ ਤੇ ਮਰਦੀ ਨੇ ਅੱਕ ਚੱਬਿਆ। ਫਿਰ ਇਰਾਨ ਆ ਗਿਆ ਆਪਣੀ ਆਈ ਤੇ। ਉਧਰ ਉਹਨੇ ਇਜ਼ਰਾਈਲ ਵੱਲ ਥਾੜ ਥਾੜ ਮਿਜ਼ਾਈਲਾਂ ਦਾਗੀਆਂ, ਉਧਰ ਉਹਨੇ ਅਮਰੀਕਾ ਦਾ ਏਅਰ ਬੇਸ ਜਿਹੜਾ ਕਤਰ 'ਚ ਹੈ ਉਹਨੂੰ ਭੰਨਤਾ। ਤੇ ਫਿਰ ਹੁਣ ਅਮਰੀਕਾ ਕੀ ਕਹਿ ਰਿਹਾ? ਟਰੰਪ ਸਾਹਿਬ ਇਹ ਕਹਿ ਰਹੇ ਨੇ, ਅੱਜ ਜੋ ਬਿਆਨ ਆਇਆ ਟਰੰਪ ਦਾ, ਕਹਿੰਦੇ ਮੈਂ ਪਹਿਲਾਂ ਤਾਂ ਟਰੰਪ ਕਹਿੰਦਾ ਵੀ ਵੇਖੋ ਪਹਿਲਾਂ ਇਰਾਨ ਹਥਿਆਰ ਸੱਟੇਗਾ, ਫਿਰ ਬਾਰਾਂ ਘੰਟਿਆਂ ਬਾਅਦ ਇਜ਼ਰਾਈਲ ਹਥਿਆਰ ਸੱਟੇਗਾ ਤੇ ਫਿਰ ਚੌਵੀ ਘੰਟਿਆਂ ਬਾਅਦ ਸ਼ਾਂਤੀ ਦੀ ਘੋਸ਼ਣਾ ਕਰਾਂਗੇ। ਇਰਾਨ ਕਹਿੰਦਾ ਖੜ ਜਾ, ਫੁੱਫੜ ਲੱਗਦੇ ਤੁਸੀਂ, ਤੇ ਪਹਿਲਾਂ ਅਸੀਂ ਸਿੱਟਾਂਗੇ। ਇਰਾਨ ਨੇ ਫਾੜ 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 ਮਿਜ਼ਾਈਲਾਂ ਸਿੱਟਣੀਆਂ ਸ਼ੁਰੂ ਕਰਤੀਆਂ। ਤੇ ਫੇਰ ਅਮਰੀਕਾ ਟਰੰਪ ਫੇਰ ਆ ਗਿਆ ਕੈਮਰਿਆਂ ਤੇ ਥੋਬੜ ਮੂੰਹ ਲੈ ਕੇ ਤੇ ਫੇਰ ਕਹਿੰਦਾ ਵੀ ਵੇਖੋ ਯਾਰ ਐਦਾਂ ਹੈ ਵੀ ਤੁਸੀਂ ਆਪਾਂ ਇਕੱਠਾ ਹੀ ਕਰਾਉਣੇ ਆ ਸ਼ਾਂਤੀ, ਸ਼ਾਂਤੀ ਕਰੋ, ਸ਼ਾਂਤੀ ਕਰੋ। ਤੇ ਫਿਰ ਕਹਿੰਦਾ ਮੈਂ ਇਰਾਨ ਦਾ ਵੀ ਸਨਮਾਨ ਕਰਦਾ, ਮੈਂ ਇਜ਼ਰਾਈਲ ਦਾ ਵੀ ਸਨਮਾਨ ਕਰਦਾ ਤੇ ਈਸ਼ਵਰ ਇਰਾਨ ਤੇ ਵੀ ਭਲਾ ਕਰੇ, ਈਸ਼ਵਰ ਇਜ਼ਰਾਈਲ ਦਾ ਵੀ ਭਲਾ ਕਰੇ, ਈਸ਼ਵਰ ਅਮਰੀਕਾ ਦਾ ਵੀ ਭਲਾ ਕਰੇ, ਈਸ਼ਵਰ ਸਾਰੀ ਦੁਨੀਆ ਦਾ ਭਲਾ ਕਰੇ। ਰੱਬ ਰੱਬ ਕਰਨ ਲਾਤਾ ਇਰਾਨ ਨੇ ਟਰੰਪ ਨੂੰ। ਅੱਜ ਤੱਕ ਤੁਸੀਂ ਰੱਬ ਰੱਬ ਕਰਦਾ ਟਰੰਪ ਨਹੀਂ ਸੀ ਵੇਖਿਆ ਤੇ ਅੱਜ ਉਹਨੇ ਪੰਜ ਵਾਰ ਰੱਬ ਰੱਬ ਕੀਤਾ ਕਿ ਈਸ਼ਵਰ ਇਰਾਨ ਦਾ ਭਲਾ ਕਰੇ, ਈਸ਼ਵਰ ਇਜ਼ਰਾਈਲ ਦਾ ਭਲਾ ਕਰੇ, ਈਸ਼ਵਰ ਅਮਰੀਕਾ ਦਾ ਭਲਾ ਕਰੇ ਤੇ ਈਸ਼ਵਰ ਦੁਨੀਆ ਦਾ ਭਲਾ ਕਰੇ। ਵਾਹ ਜੀ ਵਾਹ।
ਅਮਰੀਕਾ ਜੀ, ਆਹ ਤਾਂ ਕਾਗਜ਼ੀ ਸ਼ੇਰ ਵਾਲਾ ਕੰਮ ਨਿਕਲਿਆ। ਉਹ ਐਵੇਂ ਹੀ ਡਰੇ ਪਏ ਸੀ ਬੜੇ ਦੇਸ਼। ਬਾਹਲੇ ਦੇਸ਼ਾਂ ਨੂੰ ਪਤਾ ਹੀ ਅੱਜ ਲੱਗਾ ਵੀ ਇਹ ਡਰ ਜਾਂਦਾ ਹੁੰਦਾ, ਅਸੀਂ ਐਵੇਂ ਹੀ ਦਬ ਜਾਂਦੇ ਰਹੇ ਆ ਇਹਦੇ ਅੱਗੇ, ਹੁਣ ਬੜੇ ਨਹੀਂ ਦਬਣਗੇ। ਉਹ ਕਹਿੰਦੇ ਨੇ ਪਿੰਡ 'ਚ ਜਿਹੜਾ ਬਾਹਲਾ ਚੌਧਰੀ ਬਣਦਾ ਹੋਵੇ, ਜੇ ਉਹਨੂੰ ਪਿੰਡ ਦਾ ਕੋਈ ਆਮ ਕਿਸਾਨ ਮਜ਼ਦੂਰ ਇੱਕ ਵਾਰੀ ਝੰਬ ਸੁੱਟੇ ਨਾ, ਤੇ ਫਿਰ ਸਾਰਿਆਂ ਦਾ ਡਰ ਲਹਿ ਜਾਂਦਾ ਹੁੰਦਾ, ਫਿਰ ਉਹਨੂੰ ਹਾਰੀ ਸਾਰੀ ਫੜ ਕੇ ਝੰਬਣ ਲੱਗ ਜਾਂਦਾ ਤੇ ਜਿੰਨਾ ਟਾਈਮ ਉਹਨੂੰ ਹੱਥ ਨਹੀਂ ਕੋਈ ਪਾਉਂਦਾ, ਓਨਾ ਟਾਈਮ ਉਹ ਸ਼ੇਰ ਬਣਿਆ ਰਹਿੰਦਾ। ਉਹ ਗੱਲ ਬਣੀ ਹੈ। ਪਹਿਲਾਂ ਵੈਸੇ ਜਦੋਂ ਅਮਰੀਕਾ ਨੇ ਇਰਾਕ ਤੇ ਹਮਲਾ ਕੀਤਾ ਸੀ, ਅਫਗਾਨਿਸਤਾਨ ਤੇ ਕੀਤਾ ਸੀ, ਵੀਅਤਨਾਮ ਤੇ ਕੀਤਾ ਸੀ, ਉਦੋਂ ਵੀ ਹੋਈ ਮਾੜੀ ਸੀ। ਪਰ ਹੁਣ ਆਹ ਜਿਹੜੀ ਹੋਈ ਹੈ, ਇਹ ਇਹ ਬਹੁਤ ਸਾਰੇ ਦੇਸ਼ਾਂ ਨੂੰ ਨਜ਼ਾਰਾ ਆਇਆ। ਵੇਖੋ, ਰੂਸ ਨੇ ਸਿੱਧਾ ਸਿੱਧਾ ਇਰਾਨ ਦੇ ਪੱਖ 'ਚ ਸਟੈਂਡ ਲੈ ਲਿਆ ਸੀ। ਰੂਸ ਨੇ ਵੀ ਕਹਿ ਦਿੱਤਾ ਸੀ, ਜੇਕਰ ਪਰਮਾਣੂ ਹਮਲਾ ਇਰਾਨ ਤੇ ਕਿਸੇ ਨੇ ਕੀਤਾ ਤਾਂ ਇਰਾਨ ਨੂੰ ਪਰਮਾਣੂ ਅਸੀਂ ਦਿਆਂਗੇ, ਅਸੀਂ ਦਿਆਂਗੇ। ਇੱਥੇ ਭਾਰਤ ਦੇ ਉੱਪਰ ਮੋਦੀ ਸਰਕਾਰ ਤੇ ਸਵਾਲ ਉੱਠੇ ਸਿੱਧੇ ਸਿੱਧੇ। ਮੋਦੀ ਸਰਕਾਰ ਤੇ ਕੀ ਸਵਾਲ ਉੱਠੇ ਕਿ ਜਿਹੜਾ ਇਰਾਨ ਆ, ਉਹਨੇ ਕਿਸੇ ਟਾਈਮ ਭਾਰਤ ਦੀ ਬਹੁਤ ਮਦਦ ਕੀਤੀ। ਜਦੋਂ ਨਰਸਿਮਹਾ ਰਾਓ ਸਰਕਾਰ ਸੀ ਤਾਂ ਉਦੋਂ ਪਾਕਿਸਤਾਨ ਨੇ ਭਾਰਤ ਦੇ ਖਿਲਾਫ ਜਿੰਨੇ ਵੀ ਇਸਲਾਮਿਕ ਮੁਲਕ ਨੇ, ਉਹਨਾਂ ਸਾਰਿਆਂ ਤੋਂ ਇਕੱਠੇ ਕਰਕੇ ਭਾਰਤ ਦੇ ਖਿਲਾਫ ਮਤਾ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਗੱਲ ਚੁਰਾਨਵੇਂ ਦੀ ਦੱਸੀ ਜਾਂਦੀ, ਉੱਨੀ ਸੌ ਚੁਰਾਨਵੇਂ ਦੀ। ਪਰ ਭਾਰਤ ਦਾ ਉਸ ਟਾਈਮ ਦਾ ਵਿਦੇਸ਼ ਮੰਤਰੀ ਉਹ ਰਾਤੋਂ ਰਾਤ ਭੇਜਿਆ ਗਿਆ ਇਰਾਨ। ਇਰਾਨ ਨਾਲ ਭਾਰਤ ਦੀ ਬਣਦੀ ਸੀ। ਵਿਦੇਸ਼ ਮੰਤਰੀ ਨੇ ਇਰਾਨ ਜਾ ਕੇ ਕਿਹਾ ਵੀ ਇਹ ਨਾ ਕਰਿਓ ਕੰਮ, ਤੁਸੀਂ ਇਹ ਸਾਡੇ ਖਿਲਾਫ ਜਿਹੜਾ ਮਤਾ ਪੈਣਾ ਇਹਨੂੰ ਰੁਕਵਾਓ। ਤਾਂ ਫਿਰ ਇਰਾਨ ਨੇ ਭਾਰਤ ਦੇ ਪੱਖ 'ਚ ਸਟੈਂਡ ਲਿਆ ਸੀ ਤੇ ਉਹ ਮਤਾ ਮੁਤਾ ਰੁਲ ਗਿਆ ਸੀ। ਅੱਜ ਵੱਡੀ ਗਿਣਤੀ ਲੋਕ, ਬੁੱਧੀਜੀਵੀ ਤੇ ਕਈ ਦੇਸ਼ ਵੀ ਭਾਰਤ ਤੋਂ, ਮੋਦੀ ਸਰਕਾਰ ਤੋਂ ਇਹ ਉਮੀਦ ਕਰਦੇ ਨੇ ਕਿ ਇਰਾਨ ਦੇ ਪੱਖ 'ਚ ਘੱਟੋ ਘੱਟ ਇੱਕ ਬਿਆਨ ਤਾਂ ਦੇ ਦਿੰਦੇ। ਇਰਾਨ ਭਾਰਤ ਨੂੰ ਸਸਤਾ ਤੇਲ ਵੀ ਕਹਿੰਦੇ ਦਿੰਦਾ ਤੇ ਇਰਾਨ ਨੇ ਕਈ ਥਾਵਾਂ ਦੇ ਉੱਪਰ ਅੱਜ ਤੱਕ ਭਾਰਤ ਦੇ ਨਾਲ ਦੋਸਤਾਨਾ ਸਾਂਝ ਨਿਭਾਈ ਹੈ। ਤਾਂ ਫਿਰ ਅੱਜ ਅਮਰੀਕਾ ਕਰਕੇ ਮੋਦੀ ਸਰਕਾਰ ਦਾ ਨਾ ਬੋਲਣਾ, ਇਰਾਨ ਦੇ ਪੱਖ 'ਚ ਨਾ ਖੜਨਾ, ਬਿਆਨ ਨਾ ਦੇਣਾ, ਇਹ ਠੀਕ ਨਹੀਂਗਾ, ਇਹ ਠੀਕ ਨਹੀਂਗਾ। ਤੁਸੀਂ ਇਹ ਸਭ ਕੁਝ ਦੇ ਉੱਪਰ ਕੀ ਕਹੋਗੇ? ਵੈਸੇ ਇੱਕ ਗੱਲ ਹੈ, ਜਿੱਦਾਂ ਇਰਾਨ ਤੇ ਇਜ਼ਰਾਈਲ ਦੇ ਵਿਚਾਲੇ ਅਮਰੀਕਾ ਨੇ ਪਹਿਲਾਂ ਕੀਤਾ, ਟਰੰਪ ਨੇ ਕੀਤਾ, ਤੇ ਉਸ ਤੋਂ ਬਾਅਦ ਇਰਾਨ ਨੇ ਜਿਹੜਾ ਸਬਕ ਟਰੰਪ ਨੂੰ ਸਿਖਾਇਆ, ਅਮਰੀਕਾ ਵੀ ਅੱਜ ਤੋਂ ਬਾਅਦ ਇਹ ਘੁੰਤਰਬਾਜ਼ੀਆਂ ਜਿਹੀਆਂ ਕਰਨ ਲੱਗਾ ਸੋਚਿਆ ਕਰੂਗਾ ਵੀ ਪੰਗਾ ਸੋਚ ਸਮਝ ਕੇ ਲੈਣਾ। ਕੀਤਾ ਟਰੰਪ ਨੇ ਮੋਦੀ ਨਾਲ ਵੀ ਇਦਾਂ ਹੀ ਆ। ਪਹਿਲਾਂ ਤਾਂ ਮੋਦੀ ਸਾਹਿਬ ਕਹਿੰਦੇ ਸੀ "My brother Trump, my friend Trump", ਤੇ ਬਾਅਦ ਚ ਆ ਭਾਰਤ ਤੇ ਪਾਕਿਸਤਾਨ ਦੀ ਜਦੋਂ ਟਕਰਾਅ ਹੋਇਆ, ਉਦੋਂ ਟਰੰਪ ਸਾਹਿਬ ਨੇ ਕੀ ਕੀਤਾ? ਬੜੀ ਹੇਠੀ ਕਰਾਈ ਮੋਦੀ ਸਰਕਾਰ ਦੀ।
ਦੇਖੋ, ਮੋਦੀ ਸਰਕਾਰ ਇਹ ਕਹਿੰਦੀ ਥੱਕ ਗਈ ਬਈ ਪਾਕਿਸਤਾਨ ਦੀ ਬੇਨਤੀ ਤੇ ਅਸੀਂ ਯੁੱਧ ਬੰਦ ਕੀਤਾ, ਤੇ ਟਰੰਪ ਬਾਰ-ਬਾਰ ਪੂਰੀ ਦੁਨੀਆ 'ਚ ਢੰਡੋਰਾ ਪਿੱਟਦਾ ਰਿਹਾ ਇੱਕੋ ਹੀ ਗੱਲ ਦਾ ਵੀ ਵੇਖੋ, ਪਾਕਿਸਤਾਨ ਦੀ ਬੇਨਤੀ ਤੇ ਨਹੀਂ ਕੀਤਾ, ਭਾਰਤ ਨੂੰ ਵੀ ਅਸੀਂ ਕਿਹਾ ਤੇ ਪਾਕਿਸਤਾਨ ਨੂੰ ਵੀ ਅਸੀਂ ਕਿਹਾ, ਤੇ ਅਸੀਂ ਇੱਕ ਧਮਕੀ ਦਿੱਤੀ ਸੀ ਵੀ ਅਸੀਂ ਦੋਵਾਂ ਨਾਲ ਵਪਾਰ ਬੰਦ ਕਰ ਦਿਆਂਗੇ ਜੇਕਰ ਤੁਸੀਂ ਯੁੱਧ ਬੰਦ ਨਾ ਕੀਤਾ, ਤੇ ਇਸ ਕਰਕੇ ਫਿਰ ਇਹਨਾਂ ਨੇ ਯੁੱਧ ਬੰਦ ਕੀਤਾ। ਹੁਣ ਜਿਹੜੀ ਗੱਲ ਟਰੰਪ ਨੇ ਆਖੀ ਆ, ਉਹ ਇੱਕ ਤਰ੍ਹਾਂ ਨਾਲ ਬੀਜੇਪੀ ਤੇ ਮੋਦੀ ਸਰਕਾਰ ਦੀ ਇਨਸਲਟ ਆ, ਔਰ ਪੂਰੇ ਭਾਰਤ ਦੇਸ਼ ਦੇ ਨਾਲ ਇੱਕ ਤਰ੍ਹਾਂ ਨਾਲ ਟੇਢਾ ਚੱਲਣ ਵਾਲੀ ਗੱਲ ਟਰੰਪ ਨੇ ਬਾਰ-ਬਾਰ ਕੀਤੀ ਹੈ। ਹੁਣ ਅੱਜ ਇਸੇ ਹੀ ਤਰ੍ਹਾਂ ਉਹਨੇ ਇਜ਼ਰਾਈਲ ਤੇ ਇਰਾਨ ਦੇ ਵਿਚਾਲੇ ਕੀਤਾ, ਪਰ ਇਰਾਨ ਨੇ ਜਿਹੜੇ ਅੱਗੋਂ ਤੇਵਰ ਦਿਖਾਏ ਨੇ, ਅੱਜ ਤੋਂ ਬਾਅਦ ਮੈਨੂੰ ਲੱਗਦਾ ਹੈ ਕਿ ਟਰੰਪ ਥੋੜਾ ਸੋਚ ਸਮਝ ਕੇ ਚੱਲੇਗਾ। ਉਂਝ ਅਮਰੀਕਾ ਦੇ ਵਿੱਚ ਵੀ ਇਰਾਨ ਤੇ ਇਜ਼ਰਾਈਲ ਦੇ ਯੁੱਧ ਦੇ ਵਿੱਚ ਜਿਹੜੀ ਭੂਮਿਕਾ ਅਮਰੀਕਾ ਨਿਭਾ ਰਿਹਾ ਹੈ, ਉਹਦੇ ਖਿਲਾਫ ਮੁਜ਼ਾਹਰੇ ਹੋਏ ਨੇ, ਵਿਰੋਧ ਹੋਇਆ। ਅਮਰੀਕਾ ਦੇ ਬਹੁਤ ਸਾਰੇ ਲੋਕਾਂ ਨੇ ਵਿਰੋਧ ਕੀਤਾ ਵੀ ਕਿਉਂ ਤੁਸੀਂ ਹਰ ਉੱਡਦਾ ਤੀਰ ਲੈ ਲੈਂਦੇ ਹੋ, ਬਲਦੀ ਅੱਗ 'ਚ ਤੁਸੀਂ ਆਪਦੀ ਫੌਜ, ਆਪਦੇ ਸਿਪਾਹੀ ਜਾ ਕੇ ਝੋਕ ਦਿੰਦੇ ਹੋ। ਦੇਖੋ, ਅਮਰੀਕਾ ਦੇ ਲੋਕ ਬਹੁਤ ਅਵੇਅਰ ਨੇ, ਬੜੇ ਜਾਗਰੂਕ ਨੇ, ਆਪਣੇ ਨਾਲੋਂ ਦੋ ਸੌ ਤਿੰਨ ਸੌ ਸਾਲ ਅੱਗੇ ਨੇ ਉਹ। ਉੱਥੇ ਇੱਕ ਮਨੁੱਖੀ ਜਾਨ ਦੀ ਕੀਮਤ ਵੀ ਬਹੁਤ ਆ। ਤੁਹਾਨੂੰ ਪਤਾ, ਦੋ ਕੁ ਸਾਲ ਪਹਿਲਾਂ ਉੱਥੇ ਇੱਕ ਪੁਲਿਸ ਵਾਲਿਆਂ ਨੇ ਇੱਕ ਵਿਅਕਤੀ ਦੀ ਧੌਣ ਤੇ ਗੋਡਾ ਰੱਖਤਾ ਸੀ ਤੇ ਉਹਦਾ ਨੁਕਸਾਨ ਹੋ ਗਿਆ ਸੀ। ਪੂਰੇ ਅਮਰੀਕਾ ਜਾਮ ਕਰਤਾ ਸੀ ਲੋਕਾਂ ਨੇ ਵੀ ਐਂ ਪੁਲਿਸ ਕਰ ਕਿਵੇਂ ਸਕਦੀ ਹੈ। ਇੰਨੇ ਅਵੇਅਰ ਨੇ ਆਪਦੇ ਹੱਕਾਂ ਦੇ ਪ੍ਰਤੀ। ਮਨੁੱਖੀ ਜਾਨ ਦੀ ਕੀਮਤ ਤੋਂ ਅਮਰੀਕਾ 'ਚ ਬਹੁਤ ਜ਼ਿਆਦਾ ਹੈ। ਆਪਣੇ ਨਹੀਂ ਇੱਥੇ ਵੀ ਜਿਹਨੂੰ ਮਰਜ਼ੀ ਮੁਕਾਬਲਾ ਬਣਾ ਦਿਓ, ਜਿਹਨੂੰ ਮਰਜ਼ੀ ਜੋ ਕੁਛ ਮਰਜ਼ੀ ਕਰ ਦਿਓ, ਤੇ ਆਪਣੇ ਲੋਕ ਤਾਂ ਐਂ ਸਮਝਦੇ ਯਾਰ ਇਹ ਚੱਲਦਾ ਹੀ ਆ, ਫਿਰ ਕੀ ਆ, ਹੁੰਦਾ ਹੀ ਰਹਿੰਦਾ। ਐ ਅਮਰੀਕਾ 'ਚ ਨਹੀਂ ਗਾ, ਉੱਥੋਂ ਦੇ ਲੋਕ ਬਹੁਤ ਅਵੇਅਰ ਨੇ। ਜੇਕਰ ਜਿਵੇਂ ਇਰਾਨ ਤੇ ਭਾਰਤ ਦੀ ਬਹੁਤ ਨੇੜਤਾ ਰਹੀ ਆ, ਤਾਂ ਅੱਜ ਮੋਦੀ ਸਰਕਾਰ ਕੁਝ ਬੋਲੀ ਨਹੀਂ ਹੈਗੀ, ਤਾਂ ਇਸ ਮਾਮਲਾ ਦੇ ਵਿੱਚ ਜੇ ਚੇਤਨਾ ਲੋਕਾਂ ਦੀ ਅਮਰੀਕਾ ਜਿੰਨੇ ਲੋਕਾਂ ਦੀ ਹੁੰਦੀ, ਭਾਰਤ ਦੇ ਲੋਕਾਂ ਦੀ, ਤਾਂ ਲੋਕਾਂ ਨੇ ਲਾਜ਼ਮੀ ਕਹਿਣਾ ਸੀ ਸਰਕਾਰ ਨੂੰ ਵੀ ਇਹ ਠੀਕ ਨਹੀਂਗਾ ਕੁਛ, ਇਹਦੇ ਉੱਪਰ ਤੁਸੀਂ ਵੀ ਕਰੋ, ਪੋਜ਼ਿਟਿਵ ਕਰੋ, ਹਾਂ ਪੱਖੀ ਕਰੋ, ਤਾਂ ਕਿ ਲੱਗੇ ਕਿ ਕਿਸੇ ਨਾਲ ਤੁਹਾਡੀ ਵੀ ਨੇੜਤਾ ਰਹੀ ਆ, ਤੁਹਾਡੇ ਪ੍ਰਤੀ ਵੀ ਕਿਸੇ ਨੇ ਕਦੇ ਚੰਗਾ ਰੋਲ ਨਿਭਾਇਆ। ਤੁਸੀਂ ਇਹ ਸਭ ਕੁਝ ਦੇ ਉੱਪਰ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।